ਬੰਦਾ ਜਦੋਂ ਕਿਸੇ ਧੱਕੇ ਦਾ ਸ਼ਿਕਾਰ ਹੁੰਦਾ ਤਾਂ ਉਹ ਸਰਕਾਰ ਕੋਲ ਜਾਂਦਾ, ਸਰਕਾਰ ਜਦੋਂ ਨਹੀਂ ਸੁਣਦੀ ਤਾਂ ਉਹ ਫਿਰ ਕੋਰਟ ਕੋਲ ਜਾਂਦਾ ਹੈ, ਜੱਜ ਸਾਹਿਬ ਕੋਲ ਜਾਂਦਾ ਹੈ, ਮਿਲੋਰਡ ਕੋਲ ਜਾਂਦਾ ਹੈ। ਹੁਣ ਕੱਲ੍ਹ ਦੀ ਜਿਹੜੀ ਖਬਰ ਉੱਡੀ ਹੈ ਜਸਟਿਸ ਯਸ਼ਵੰਤ ਜੀ ਦੇ ਨਾਲ ਜੁੜੀ, ਜਿਹੜੇ ਕਿ ਹਾਈ ਕੋਰਟ ਦੇ ਵਿੱਚ ਆ, ਬਹੁਤ ਕੁਝ ਹੋਇਆ ਕੰਟਰਾਡਿਕਟ। ਦੇਖੋ, ਮੋਦੀ ਸਾਹਿਬ ਦਾ ਜਿਹੜਾ ਪੱਖੀ ਮੀਡੀਆ ਹੈ ਉਹ ਕਿਸ ਤਰ੍ਹਾਂ ਰੰਗ ਬਦਲਦਾ ਹੈ। ਪਹਿਲਾਂ ਖਬਰ ਆਈ ਕਿ ਇੱਕ ਅੰਗਰੇਜ਼ੀ ਅਖਬਾਰ ਨੇ ਵੈਸੇ ਉਹ ਖਬਰ ਸ਼ਾਇਆ ਕੀਤੀ ਸੀਗੀ ਕਿ ਜਿਸ ਦਿਨ ਹੋਲੀ ਸੀ ਇਸ ਜੱਜ ਸਾਹਿਬ ਦੇ ਘਰ ਅੱਗ ਲੱਗ ਗਈ ਤੇ ਜਦੋਂ ਉਹ ਦਲ ਆਇਆ, ਅੱਗ ਬੁਝਾਊ ਦਸਤਾ ਆਇਆ, ਤਾਂ ਉਹਨਾਂ ਨੂੰ ਇੱਕ ਕਮਰੇ ਚੋਂ ਬਹੁਤ ਵੱਡੇ ਪੱਧਰ ਤੇ ਕੈਸ਼ ਮਿਲਿਆ। ਠੀਕ ਹੈ ਜੀ। ਫਿਰ ਉਹਦੀ ਅਮਾਉਂਟ ਜਿਹੜੀ ਕਨਫਰਮ ਕੀਤੀ Allahabad High Court ਨੇ, ਜਦੋਂ ਇਹ ਯਸ਼ਵੰਤ ਜੱਜ ਨੂੰ ਵਾਪਸ Allahabad High Court ਪਹੁੰਚਾ ਦਿੱਤਾ ਗਿਆ, ਕਿਉਂਕਿ ਇਹ Allahabad High Court ਤੋਂ ਹੀ ਆਏ ਸਨ Delhi High Court ਦੇ ਵਿੱਚ, ਤਾਂ ਉਹਨਾਂ ਨੇ ਕਿਹਾ ਕਿ ਕੋਈ ਕੂੜਾਦਾਨ ਹੈ ਯਾਰ, 15 ਕਰੋੜ ਮਿਲਿਆ ਇਹਨਾਂ ਦੇ ਘਰੋਂ, ਤੁਸੀਂ ਵਾਪਸ ਇੱਥੇ ਸੁੱਟ ਰਹੇ ਹੋ, ਇਹ ਅਸੀਂ ਕੋਈ ਕੂੜਾਦਾਨ ਖੋਲ੍ਹ ਰੱਖਿਆ ਹੈ। ਅੱਛਾ, ਉਸ ਤੋਂ ਬਾਅਦ ਫਿਰ ਕੀ ਆ ਕਿ ਫਾਇਰ ਬ੍ਰਿਗੇਡ ਦੇ ਹਵਾਲੇ ਨਾਲ ਇਹ ਕਿਹਾ ਗਿਆ ਕਿ ਨਹੀਂ ਨਹੀਂ ਜੀ, ਮਤਲਬ ਕਿ ਉਹਨਾਂ ਨੇ ਕੋਈ ਪੁਸ਼ਟੀ ਨਹੀਂ ਕੀਤੀ। ਵੇਖੋ ਗੋਦੀ ਮੀਡੀਆ ਦਾ ਰੰਗ। ਫਿਰ ਫਾਇਰ ਬ੍ਰਿਗੇਡ ਦੇ ਸ਼ਾਇਦ ਅਫੀਸ਼ੀਅਲ ਸਾਹਮਣੇ ਆਏ ਕਿ ਅਸੀਂ ਕਦੇ ਨਹੀਂ ਕਿਹਾ, ਅਸੀਂ ਕਦੇ ਨਹੀਂ ਕਿਹਾ ਕਿ ਕੈਸ਼ ਨਹੀਂ ਮਿਲਿਆ। ਠੀਕ ਹੈ ਜੀ, ਅਸੀਂ ਕਦੇ ਨਹੀਂ ਕਿਹਾ ਕਿ ਕੈਸ਼ ਨਹੀਂ ਮਿਲਿਆ। ਕਮਾਲ ਹੋ ਗਈ ਹੈ ਸਰ, ਕਮਾਲ ਹੋ ਗਈ ਹੈ ਇਸ ਗੱਲ ਦੀ। ਤੇ ਮੈਂ ਸਮਝਦਾ ਕਿ ਯਾਰ ਉਹ ਕਹਿੰਦੇ ਹੁੰਦੇ ਆ ਨਾ ਕਿ ਗਿਰਗਟ ਰੰਗ ਬਦਲਦੀ ਹੈ, ਤਾਂ ਗਿਰਗਟ ਦੇ ਨਾਲੋਂ ਵੀ ਜ਼ਿਆਦਾ ਤਗੜੀ ਮੁਕਾਬਲੇਬਾਜ਼ੀ ਚੱਲ ਰਹੀ ਹੈ ਸਰ। ਤਾਂ ਮਤਲਬ ਕਿ ਇਹ ਸਾਰਾ ਕੁਝ ਜਿਹੜਾ ਹੈ ਸਭ ਕਮਾਲ ਕਰ ਗਿਆ ਨਾ ਕਿ ਕੋਈ ਕਹਿ ਰਿਹਾ ਕੈਸ਼ ਮਿਲਿਆ, ਕੋਈ ਨਹੀਂ। ਤੇ ਜਦ ਕਿ ਸੁਪਰੀਮ ਕੋਰਟ ਨੇ ਇੰਟਰਨਲ ਇਨਕੁਆਰੀ ਜਿਹੜੀ ਉਹ ਬਿਠਾ ਦਿੱਤੀ ਹੈ ਸਭ। ਹੈ ਨਾ ਕਮਾਲ ਦੀ ਗੱਲ ਕਿ ਤੁਸੀਂ ਕਹਿ ਰਹੇ ਹੋ ਕੈਸ਼ ਮਿਲਿਆ ਹੀ ਨਹੀਂ, ਫਲਾਂ ਫਲਾਂ ਫਲਾਂ। ਮੈਂ ਤੁਹਾਨੂੰ ਇੱਕ ਲੇਟੈਸਟ ਅਪਡੇਸ਼ਨ ਦੇਣਾ ਇਸ ਮਾਮਲੇ ਦੇ ਵਿੱਚ, ਹੁਣੇ ਮੈਂ ਪੜ੍ਹ ਕੇ ਆ ਰਿਹਾ ਸੀਗਾ, ਉਹਦੇ 'ਚ ਇਹ ਦਿੱਤਾ ਗਿਆ ਕਿ ਇੱਕ ਬੜੀ ਚਰਚਿਤ ਖਬਰ ਹੁੰਦੀ ਸੀਗੀ ਅੱਜ ਤੋਂ ਕਈ ਸਾਲ ਪਹਿਲਾਂ, ਸਿੰਬਾਵਲੀ ਸ਼ੂਗਰ ਮਿਲ ਦੀ, ਜਿਹਦੇ ਵਿੱਚ ਸ਼ਾਇਦ ਲਗਭਗ 100 ਕਰੋੜ ਦਾ ਗੜਬੜ ਝਾਲਾ ਸੀ। ਯਾਨੀ ਲੋਨ ਨੂੰ ਜਿਵੇਂ ਇੱਕ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿਧਾਇਕ ਆ ਗੱਜਨ ਮਾਜਰਾ, ਉਹਨਾਂ ਤੇ ਵੀ ਇਲਜ਼ਾਮਾਤ ਸੇਮ ਨੇ ਕਿ ਜਿਹੜਾ ਲੋਨ ਸੀਗਾ ਜੋ ਲਿਆ ਗਿਆ ਜਿਸ ਚੀਜ਼ ਲਈ, ਤਾਂ ਉਹਦੇ ਤੇ ਨਾ ਵਰਤ ਕੇ ਉਹਨੂੰ ਡਾਇਵਰਟ ਕਰ ਦਿੱਤਾ ਗਿਆ। ਇਹ ਇੱਕ ਫਾਈਨੈਂਸ਼ੀਅਲੀ ਕਹੀਏ ਕਿ ਹੇਰਾਫੇਰੀ ਹੁੰਦੀ ਆ। ਤਾਂ ਐਸਾ ਹੀ ਦੋਸ਼ ਇਸ ਸ਼ੂਗਰ ਮਿਲ ਤੇ ਸੀ ਤੇ ਦੱਸਦੇ ਆ ਕਿ ਉਹਦੇ ਵਿੱਚ ਇਹ ਜੱਜ ਸਾਹਿਬ ਉਸ ਵੇਲੇ ਜੋ ਮੈਨੇਜਮੈਂਟ ਸੀਗੀ, ਉਹਦੇ ਵਿੱਚ ਇਹ ਸ਼ਾਇਦ ਨਾਨ ਐਗਜ਼ੀਕਿਊਟਿਵ ਮੈਨੇਜਰ ਸੀਗੇ ਸ਼ਾਇਦ। ਇਹਦਾ ਮਤਲਬ ਇਹ ਆ ਕਿ ਇਹ ਪਹਿਲਾਂ ਵੀ ਵਿਵਾਦ ਦੇ ਵਿੱਚ ਉਲਝੇ ਰਹੇ। ਸੀਬੀਆਈ ਨੇ ਕੇਸ ਦਰਜ ਕੀਤਾ, ਇਹਨਾਂ ਦਾ ਨਾਮ ਸੀ, ਫਿਰ ਅਦਾਲਤ ਨੇ ਕੇਸ ਚਲਾਉਣ ਦਾ ਹੁਕਮ ਦੇ ਦਿੱਤਾ ਸੀਬੀਆਈ ਨੂੰ, ਪਰ ਸੁਪਰੀਮ ਕੋਰਟ ਨੇ ਉਹਦੇ ਤੇ ਰੋਕ ਲਾ ਦਿੱਤੀ ਸੀਗੀ। ਤਾਂ ਹੁਣ ਇੰਟਰਨਲ ਇਨਕੁਆਇਰੀ ਜਿਹੜੀ ਆ ਸੁਪਰੀਮ ਕੋਰਟ ਨੇ ਇਹਨਾਂ ਤੇ ਬਿਠਾਈ ਆ। ਉਸ ਇਨਕੁਆਇਰੀ ਦੇ ਵਿੱਚ ਜੇ ਦੋਸ਼ੀ ਪਾਏ ਜਾਂਦੇ ਆ ਤਾਂ ਫਿਰ ਇਹਨਾਂ ਨੂੰ ਅਸਤੀਫੇ ਵਾਸਤੇ ਕਹੇਗੀ ਕਮੇਟੀ ਜਿਹੜੀ ਹੈ। ਜੋ ਕਮੇਟੀ ਹੁੰਦੀ ਆ ਉਹ ਜੱਜਾਂ ਦੇ ਆਧਾਰ ਤੇ ਹੁੰਦੀ ਹੈ। ਮੇਰੇ ਖਿਆਲ ਦੇ ਨਾਲ ਉਹਦੇ 'ਚ ਸ਼ਾਇਦ CJI ਵੀ ਬਹਿੰਦੇ ਆ। CJI ਤੁਹਾਨੂੰ ਪਤਾ, ਚੀਫ ਜਸਟਿਸ ਆਫ ਇੰਡੀਆ। ਤੇ ਜੇ ਫਿਰ ਇਹ ਅੜਦੇ ਆ ਤਾਂ ਫਿਰ ਇੰਪੀਚਮੈਂਟ ਲਿਆਂਦਾ ਜਾਏਗਾ, ਤੇ ਜੇ ਲੋਕ ਸਭਾ ਰਾਜ ਸਭਾ ਚੋਂ ਪਾਸ ਹੋ ਜਾਂਦਾ ਤਾਂ ਫਿਰ ਇਹ ਗਏ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਦੇਖੋ ਕਿੰਨਾ ਜ਼ਿਆਦਾ ਇਸ ਖਬਰ ਨੂੰ ਢੱਕਣ ਦਾ ਯਤਨ ਕੀਤਾ ਗਿਆ। ਅੱਛਾ, ਇੱਕ ਇੰਟਰਸਟਿੰਗ ਚੀਜ਼ ਤੁਹਾਡੇ ਔਰ ਮੈਂ ਸਮਝਦਾ ਕਿ ਫਾਇਦੇ ਦੀ ਵੀ ਗੱਲ ਕਹਾਂ, ਜਿਹੜੀ ਤੁਹਾਡੀ ਜਾਣਕਾਰੀ ਹਿੱਤ ਬਹੁਤ ਅੱਛੀ ਹੋਏਗੀ। ਫਰਜ਼ ਕਰੋ, let's suppose ਕਿ ਤੁਸੀਂ ਕਿਸੇ ਦੁਕਾਨ ਤੇ ਜਾਂਦੇ ਹੋ, ਤੁਹਾਡਾ ਬਿੱਲ ਬਣਦਾ ਹੈ 5 ਲੱਖ। 5 ਲੱਖ ਜਿਹੜਾ ਬਿੱਲ ਬਣਦਾ ਹੈ, ਜੇ ਤੁਸੀਂ ਉੱਥੇ ਕੈਸ਼ ਦਿੰਦੇ ਹੋ, ਜੇ ਤੇ ਚੱਲਦਾ ਕੰਮ ਆਪਾਂ ਨੂੰ ਪਤਾ ਹੈ ਕਿ ਇੱਥੇ 20-20 ਲੱਖ, 30-30 ਲੱਖ, 40-40 ਲੱਖ, ਈਵਨ that crore, 2 crore cash ਜਿਹੜਾ ਬਲੈਕ ਦਾ ਵਾਈਟ ਚ ਹੋਈ ਜਾਂਦਾ ਹੈ। ਪਰ ਜੇਕਰ ਦੁਕਾਨਦਾਰ 5 ਲੱਖ ਦਾ ਬਿੱਲ ਤੁਸੀਂ ਕੈਸ਼ ਪੇ ਕਰਦੇ ਹੋ, ਉਹ ਚਾਹੇ ਤਾਂ ਜਦੇ ਹੀ ਇਨਕਮ ਟੈਕਸ ਨੂੰ ਸੂਚਿਤ ਕਰ ਸਕਦਾ ਹੈ। ਠੀਕ ਹੈ, 2 ਲੱਖ ਤੋਂ ਵੱਧ ਤੁਸੀਂ ਕੈਸ਼ ਜਿਹੜਾ ਹੈ ਨਾ ਕਿਸੇ ਨੂੰ ਭੁਗਤਾਨ ਨਹੀਂ ਕਰ ਸਕਦੇ ਸਾਹਿਬ, ਸਮਝੇ? ਔਰ ਇਹੀ ਗੱਲ ਲਾਗੂ ਹੁੰਦੀ ਹੈ ਕਿ ਤੁਸੀਂ ਘਰ ਦੇ ਵਿੱਚ ਵੀ ਇੰਨਾ ਕੈਸ਼ ਨਹੀਂ ਰੱਖ ਸਕਦੇ, ਉਹਦੀ ਹੱਦ ਇਹੀ ਹੈ 2 ਲੱਖ, 2-2.5 ਲੱਖ। ਠੀਕ ਹੈ ਨਾ ਜੀ? ਹੁਣ ਤੁਸੀਂ ਦੇਖੋ, ਜੇ ਜੱਜ ਦੇ ਘਰੋਂ 5 ਕਰੋੜ, 15 ਕਰੋੜ, 20 ਕਰੋੜ ਜਿੰਨਾ ਵੀ ਹੋਇਆ, ਕਿਉਂਕਿ ਉਹਦੀ ਕੋਈ ਪੁਸ਼ਟੀ ਨਹੀਂ ਆਫੀਸ਼ੀਅਲੀ ਹਾਲੇ, ਪਰ ਕਰੋੜਾਂ 'ਚ ਕਹਿ ਲਓ, ਕਿ ਜੱਜ ਨੂੰ ਇਸ ਕਾਇਦੇ ਬਾਰੇ ਨਹੀਂ ਪਤਾ? ਜੇ ਜੱਜ ਨੂੰ ਇਸ ਕਾਇਦੇ ਬਾਰੇ, ਆਰਥਿਕ ਕਾਇਦੇ ਬਾਰੇ ਨਹੀਂ ਪਤਾ, ਨੇਮ ਬਾਰੇ ਨਹੀਂ ਪਤਾ, ਕਾਨੂੰਨ ਬਾਰੇ ਨਹੀਂ ਪਤਾ, ਫਿਰ ਤਾਂ ਉਸ ਜੱਜ ਦੀ ਕਾਬਲੀਅਤ ਤੇ ਹੀ ਸਵਾਲ ਖੜੇ ਹੁੰਦੇ ਆ। ਤਾਂ ਦੂਜੀ ਗੱਲ ਇਹ ਆ ਕਿ ਇਸ ਜੱਜ ਕੋਲ ਜਿਹੜੇ ਕੇਸ ਸੀਗੇ, ਉਹਦੇ ਵਿੱਚ ਮੇਰੇ ਖਿਆਲ ਦੇ ਨਾਲ ਆਮ ਆਦਮੀ ਪਾਰਟੀ ਦੇ ਵੀ ਕੁਝ ਨੇਤਾਵਾਂ ਦੇ ਕੇਸ ਸੀਗੇ। ਠੀਕ ਹੈ ਨਾ ਸਰ? ਤਾਂ ਬੜੀ ਮਤਲਬ ਕਿ ਇੱਕ ਵਿਚਿੱਤਰ ਗੱਲ ਹੈ ਕਿ ਸੀਬੀਆਈ ਨੇ ਇਸ ਜੱਜ ਦੇ ਖਿਲਾਫ ਪਹਿਲਾਂ ਕੇਸ ਰਜਿਸਟਰਡ ਕੀਤਾ ਸੀ, ਉਸ ਤੋਂ ਬਾਅਦ ਉਹਦੇ ਘਰ ਕੈਸ਼ ਮਿਲਦਾ। ਇਸ ਤੋਂ ਇਲਾਵਾ ਉਹ ਮਹੱਤਵਪੂਰਨ ਕੇਸਾਂ ਦੇ ਵਿੱਚ ਸ਼ਾਮਲ ਰਿਹਾ, ਤਾਂ ਮੇਰੇ ਖਿਆਲ ਦੇ ਨਾਲ ਇਹਦੀ ਇਨਕੁਆਇਰੀ ਜਿਹੜੀ ਆ ਬਹੁਤ ਬਹੁਤ ਡੂੰਘਾਈ ਤੱਕ ਹੋਣੀ ਚਾਹੀਦੀ ਆ। ਇਹ ਬਹੁਤ ਵੱਡਾ ਮੁੱਦਾ, ਔਰ ਮੈਂ ਵਾਰ-ਵਾਰ ਕਹਿਣਾ ਕਿ ਮੈਂ ਸਾਰੀ ਜੁਡੀਸ਼ਰੀ ਬਾਰੇ ਤੇ ਨਹੀਂ ਕਹਿ ਸਕਦਾ, ਪਰ ਜੁਡੀਸ਼ਰੀ ਦੇ ਵਿੱਚ ਕੁਝ ਬੈਠੇ ਐਸੇ ਜੱਜ ਨੇ ਸਾਹਿਬ, ਜਿਨ੍ਹਾਂ ਦੇ ਉੱਤੇ ਦਲਾਲ ਖੜ ਜਾਂਦੇ ਨੇ ਜਾ ਕੇ ਕਿ ਫੈਸਲਾ ਲਿਖਿਆ ਜਾਣਾ ਚਾਹੀਦਾ। ਇੱਥੋਂ ਤੱਕ ਪਹੁੰਚ ਹੈ, ਇੱਥੋਂ ਤੱਕ ਨੈਟਵਰਕ ਚੱਲਦੇ ਨੇ ਸਾਹਿਬ। ਤਾਂ ਖੈਰ, ਬਹੁਤ ਵੱਡੀ ਖਬਰ ਹੈ, ਤਹਿਲਕਾ ਮਚਾ ਰੱਖਿਆ ਇਸ ਖਬਰ ਨੇ ਨਾ। ਜੇ ਤੁਸੀਂ ਦੇਖੋਗੇ ਤਾਂ ਕੌਮੀ ਪੱਧਰ ਤੇ ਜੋ ਖਬਰਾਂ ਚੱਲਦੀਆਂ, ਇਸ ਖਬਰ ਨੇ ਪੂਰਾ ਦੇਸ਼ ਹਿਲਾ ਕੇ ਰੱਖਿਆ ਪਿਆ। ਹੁਣ ਤੇ ਮੇਰੇ ਖਿਆਲ ਦੇ ਨਾਲ ਮਾਮਲਾ ਜਿਹੜਾ ਪਾਰਲੀਮੈਂਟ ਤੱਕ ਵੀ ਚਲਾ ਗਿਆ, ਤਾਂ ਹੁਣ ਤੇ ਇਹਨੂੰ ਢੱਕਣਾ ਫਿਲਹਾਲ ਤੇ ਬਹੁਤ ਮੁਸ਼ਕਲ ਹੈ, ਕਿਉਂਕਿ ਸੁਪਰੀਮ ਕੋਰਟ ਨਾਲ ਵੀ ਮਾਮਲਾ ਜੁੜਿਆ, ਜੁਡੀਸ਼ਰੀ ਨਾਲ ਵੀ ਮਾਮਲਾ ਜੁੜਿਆ। ਦੇਖੋ ਬਾਈ ਅੱਗੇ ਕੀ ਹੁੰਦਾ। ਕਹਿੰਦੇ ਕਿ ਲੋਕ ਬਹੁਤ ਤੇਜ਼ ਹਨ, 5 ਲੱਖ ਵੀ ਦੋ ਦੋ ਵਾਰੀ ਚ ਦੇ ਦਿੰਦੇ ਹਨ। ਨਹੀਂ, ਉਹ ਡਿਪੈਂਡ ਕਰਦਾ ਜੀ ਅਗਲੇ ਤੇ, ਉਹ ਲੈਂਦਾ ਕਿ ਨਹੀਂ ਲੈਂਦਾ। 2 ਲੱਖ ਤੋਂ ਵੱਧ ਉਹ ਨਗਦ ਨਹੀਂ ਲੈ ਸਕਦਾ ਸਾਹਿਬ। ਠੀਕ ਹੈ ਜੀ। ਤਾਂ ਖੈਰ, ਉਮੀਦ ਸਰ, ਮੈਂ ਖਿਆਲ ਆਪਦੇ ਮੋਸਟਲੀ ਤੇ ਪ੍ਰਗਟਾ ਹੀ ਚੁੱਕਾ ਹੁੰਨਾ। ਹੁਣ ਤੁਹਾਡੇ ਅਲੱਗ-ਅਲੱਗ, ਮਤਲਬ ਕਿ ਹੁਣ ਚਾਰ ਵਿਸ਼ੇ ਆ ਜਾਂਦੇ ਆ ਕਿ ਇਹਦੇ ਬਾਰੇ, ਇਹਦੇ ਬਾਰੇ ਕੀ ਆ। ਤਾਂ ਮੈਂ ਸਮਾਂ ਅੱਜ ਸੀਮਤ ਰੱਖਿਆ ਲਾਈਵ ਵਾਸਤੇ। ਕਮੈਂਟ ਮੈਂ ਕੋਈ ਜਾਂਦਾ ਦੇਖ ਲੈਣਾ, ਕੋਈ ਦੋ ਚਾਰ ਕਮੈਂਟ ਲੈਣ ਦਾ ਯਤਨ ਕਰ ਲੈਣਾ। ਆਪ ਜੀ ਦਾ ਨੰਬਰ ਮਿਲ ਸਕਦਾ ਜੀ? ਪੁਰਾਣੀ ਸਟੋਰੀ ਇੱਕ ਫੇਕ ਇਨਕਾਊਂਟਰ ਦੀ ਸ਼ੇਅਰ ਕਰਨੀ ਹੈ ਆਪ ਜੀ ਨਾਲ, ਸਤਿੰਦਰ ਸਿੰਘ ਜੀ ਕਹਿ ਰਹੇ ਆ। ਕੋਈ ਗੱਲ ਨਹੀਂ ਹੈ ਜੀ, ਤੁਸੀਂ ਮੇਲ ਕਰ ਦਿਓ ਤੇ ਮੈਂ ਤੁਹਾਡੇ ਨਾਲ ਤਾਵਨ ਕਰ ਲਵਾਂਗਾ ਜੀ। ਠੀਕ ਹੈ ਜੀ। ਆਰਮੀ ਮੈਨ ਸੈਡ ਨਾਨਕ ਐਸ ਜਿਹੜਾ ਉਹ ਸਰ, ਆਪਾਂ ਇਹਦੇ ਤੇ ਗੱਲ ਕਰ ਚੁੱਕੇ ਹਾਂ ਭੱਠਲ ਸਾਹਿਬ, ਹੁਣ ਇਸ ਚੀਜ਼ ਨੂੰ ਆਪਾਂ ਜ਼ਿਆਦਾ ਨਹੀਂ ਛੂਵਾਂਗੇ। ਬਿਲਕੁਲ ਮਲਕੀਤ ਸਿੰਘ ਜੀ, ਧਰਨਾ ਦੋਏ ਚੀਜ਼ਾਂ ਨੇ ਕਿ ਕੋਈ ਖੰਡ ਖਾਂਦਾ ਨਹੀਂ ਲਾਉਂਦਾ ਇੱਥੇ ਗੱਲ, ਜਦੋਂ ਸੁਣਵਾਈ ਨਹੀਂ ਹੁੰਦੀ ਤੇ ਫਿਰ ਅਗਲਾ ਸੜਕ ਤੇ ਹੀ ਆਉਂਦਾ ਜੀ, ਇਹ ਵੀ ਹੈ ਪ੍ਰੋਬਲਮ। ਔਰ ਬਹੁਤ ਜ਼ਿਆਦਾ ਧਰਨੇ ਹਮੇਸ਼ਾ ਪ੍ਰਾਂਤ ਦਾ ਜਾਂ ਕਹਿ ਲਓ ਕਿ ਨੀਤੀਆਂ ਦਾ ਜੋ ਜਾਂ ਵਿਕਾਸ ਦਾ ਜਿਹੜਾ ਹੈ ਨਾ, ਉਹਨਾਂ ਦਾ ਭੱਠਾ ਵੀ ਬਿਠਾ ਦਿੰਦੇ। ਦੋਏ ਚੀਜ਼ਾਂ ਨੇ ਸਰ। ਮਿਡ ਡੇ ਮੀਲ ਵਰਕਰਾਂ ਬਾਰੇ ਸਰ, ਇਹਦੇ ਤੇ ਤਾਂ ਮੈਂ ਆਂਗਣਵਾੜੀ ਜਾਂ ਇਹਨਾਂ ਚੀਜ਼ਾਂ ਤੇ ਤਾਂ ਬਹੁਤ ਵਾਰੀ ਬੋਲ ਚੁੱਕਿਆ ਜੀ, ਕੀ ਬੋਲੀਏ ਸਰ, ਤੇ ਬੋਲਦੇ ਰਹੀਦਾ।